ਕਿੱਥੇ ਜਗਸੀਰ ਕਿੱਥੇ ਆ?
ਮੁਹਾਰਕੇ ਪ੍ਰਧਾਨ ਜੀ ਆ ਜਾਓ।
ਇੱਥੇ ਇੱਥੇ ਆਪਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਲੱਖੇ ਵਾਲੀ ਤੋਂ ਅਹ, ਲੰਗਰ ਲੈ ਕੇ ਆਏ ਸੀ। ਚੌਥੀ ਵਾਰ ਸਾਡਾ ਲੰਗਰ ਸੀਗਾ ਸਾਡੇ ਨੌਜਵਾਨ ਸਾਥੀ ਪਿੰਡ ਲੱਖੇ ਵਾਲੀ ਬੰਨਿਓ। ਅਸੀਂ ਜਦੋਂ ਇੱਥੇ ਪਹੁੰਚੇ ਹਾਂ ਤਾਂ ਅਸੀਂ ਬੜੇ ਮਾੜੇ ਹਾਲਾਤ ਆ। ਦੇਖੋ ਵੀ ਆਹ ਤੁਸੀਂ ਦੇਖੋ, ਦੇਖ ਸਕਦੇ ਆ ਸਾਡੇ ਨਾਲ ਪਿੰਡ ਦੇ ਪੂਰੇ ਅਹ, ਸਾਥੀ ਆ, ਨੌਜਵਾਨ ਆ, ਠੀਕ ਆ, ਪੰਚਾਇਤ ਆ, ਸਰਪੰਚ ਸਾਹਿਬ ਆ, ਪ੍ਰਧਾਨ ਜੀ ਹੈਗੇ ਆ, ਸਾਰੇ ਸੱਜਣ ਸਾਥੀ ਹੈਗੇ ਆ ਜੀ। ਬੜੇ ਮਾੜੇ ਹਾਲਾਤ ਅਸੀਂ ਜਦੋਂ ਇੱਥੇ ਪਹੁੰਚ ਕੇ ਦੇਖਿਆ ਆ, ਅਸੀਂ ਅਹ, ਇੱਕ ਗਰੀਬ ਮਜ਼ਦੂਰ ਦਾ, ਦੇਖੋ ਤੁਸੀਂ ਦੇਖ ਸਕਦੇ ਆ, ਦਿਖਾਓ, ਮੈਂ ਸਾਥੀ ਨੂੰ ਕਹੂੰਗਾ ਕਿ ਜਿਹੜੇ ਕਮਰੇ ਆ, ਠੀਕ ਆ, ਪਾਣੀ ਦੀ ਮਾਰ ਨਾਲ ਸਾਰੇ ਦੋ ਕਮਰੇ ਸੀ, ਦੋ ਦੋਵੇਂ ਡਿੱਗ ਡਿੱਗ ਗਏ ਆ, ਠੀਕ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਜ- ਜਾਨੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਮੇਰੀ ਸਾਥੀਆਂ ਨੂੰ ਵੱਧ ਤੋਂ ਵੱਧ ਬੇਨਤੀ ਹੈਗੀ ਆ, ਠੀਕ ਆ, ਕਿ ਯਾਰ ਆਪਾਂ ਇਹਨਾਂ ਸੱਜਣ ਭਰਾਵਾਂ ਦੀ ਆ, ਬਾਈ ਜੀ ਹੋਰੀ ਖੜੇ, ਭੈਣ ਜੀ ਹੋਰੀ ਖੜੇ ਆ, ਵੀ ਆਪਾਂ ਜਿੰਨੀ ਹੋ ਸਕਦੀ ਆ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਸਾਡੀ ਟੀਮ, ਅਸੀਂ ਵੀ ਅਹ, ਸਰਪੰਚ ਸਾਹਿਬ ਖੜੇ ਆ, ਪ੍ਰਧਾਨ ਜੀ ਖੜੇ ਆ, ਸਾਥੀ ਖੜੇ ਹੈਗੇ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ, ਕੋਈ ਗੱਲ ਨਹੀਂ, ਜਿੰਨੀ ਹੋ ਸਕੇ ਅਸੀਂ, ਅਹ, ਸਾਡੀ ਟੀਮ ਵੱਲੋਂ ਤੇ ਬਾਈ ਜੀ ਦੀ ਮਦਦ ਕਰਾਂਗੇ। ਸਾਡੇ ਸਰਪੰਚ ਸਾਹਿਬ, ਅਹ, ਪ੍ਰਧਾਨ ਜੀ, ਅਹ, ਜੋ ਵਿਚਾਰ ਆਪਾਂ ਕੀ ਤੁਸੀਂ ਵਿਚਾਰ ਦਿੰਦੇ?
ਆ ਭੈਣ ਜੀ ਨੇ ਦੱਸਿਆ ਜੀ, ਆ ਸਾਰਾ ਆ ਬਾਈ ਜੀ ਨੇ ਦੱਸਿਆ। ਇਹ ਦੋਨੇ ਭਰਾ ਆ ਜੀ, ਦੋਨਾਂ ਭਰਾਵਾਂ ਦਾ ਮਕਾਨ ਡਿੱਗਿਆ ਹੈ। ਦੋਨਾਂ ਭਰਾਵਾਂ ਦਾ ਮਕਾਨ ਡਿੱਗ ਪਿਆ, ਕਿਸੇ ਦੇ ਘਰੇ ਰਿਹਾਇਸ਼ ਕੀਤੀ ਇਹਨਾਂ ਨੇ। ਇਹਨਾਂ ਤੋਂ ਸਾਰੀ ਜਾਣਕਾਰੀ ਲਈ ਹੋਈ ਹੈ। ਤੇ ਅਸੀਂ ਸਾਰੇ ਜਿਹੜੇ ਸਹਿਯੋਗੀ ਸੱਜਣ ਆ, ਉਹਨਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਚੌਥੀ ਵਾਰ ਆਏ ਆ, ਇਸ ਪਿੰਡ 'ਚ ਵੀ ਆਏ ਆ, ਕਾਵਾਂ ਵਾਲੀ ਪੱਤਣ ਵੀ ਗਏ ਸੀ, ਸਾਰਾ ਅਸੀਂ ਏਰੀਆ ਇਹ ਜਾਣੀ ਦੇਖ ਲਿਆ, ਵੋਟਾਂ ਦੇ ਉੱਤੇ ਜਾ ਕੇ ਵੀ ਰਾਸ਼ਨ ਪਹਿਲਾਂ ਦਿੱਤਾ, ਪਰ ਇਹਨਾਂ ਦੇ ਜਿਹੜੇ ਹਾਲਾਤ ਜਾਣੇ ਵੀ ਘਰ ਡਿੱਗ ਪਿਆ, ਕਿਸੇ ਦੇ ਘਰੇ ਰਿਹਾਇਸ਼। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਇਹਨਾਂ ਦੀ ਸਾਰ ਲੈਣ। ਜਿਹੜੇ ਜਦੋਂ ਪਹਿਲਾਂ ਵੋਟਾਂ ਵੇਲੇ ਵੋਟਾਂ ਤੋਂ ਲੈ ਕੇ ਜਾਂਦੇ ਰਹੇ ਤੇ ਹੁਣ ਆ ਕੇ ਕਿਸੇ ਨੇ ਪੁੱਛਿਆ ਹੀ ਨਹੀਂ, ਇਹਨਾਂ ਨੂੰ ਵਿਚਾਰਿਆਂ ਦੀ ਸਾਰ ਲੈਣ ਆ ਕੇ। ਪਰ ਅਸੀਂ ਸਾਰੇ ਜਿਹੜੇ ਸਾਡੇ ਸਹਿਯੋਗੀ ਸੱਜਣ, ਅਸੀਂ ਜਿੰਨੇ ਜੋਗਰੇ ਹੈਗੇ ਆ, ਅਸੀਂ ਵੀ ਇਹਨਾਂ ਦੇ ਨਾਲ, ਤੇ ਦੂਜਿਆਂ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਸਾਥ ਦਿੱਤਾ ਜਾਵੇ। ਪਾਣੀ ਦੀ ਹੜ੍ਹਾਂ ਦੀ ਮਾਰ ਆ, ਕੁਦਰਤੀ ਮਾਰ ਆ ਇਹ।
ਪਿੰਡ ਮੁਹਾਰਕੇ ਆ, ਇਹ ਦੋਨੇ ਭਰਾ ਇਕੱਠੇ ਸੀਗੇ ਤੇ ਵਿਚਾਰੇ ਦੋਨੇ ਗਰੀਬ ਤੇ ਦੋਨਾਂ ਦਾ ਇਹਨਾਂ ਦਾ ਮਕਾਨ ਡਿੱਗ ਪਿਆ ਤੇ ਕਿਸੇ ਦੇ ਘਰੇ ਰਹਿ ਰਿਹਾ। ਜਿੰਨੇ ਵੀ ਸਾਥੀ ਸੱਜਣ ਹੈਗੇ ਨੇ, ਜਿੰਨੇ ਵੀ ਆਪਣੇ ਫੇਸਬੁੱਕ ਵਾਲੇ ਆ, YouTube ਵਾਲੇ ਜਾਂ ਜਿੰਨੇ ਵੀ ਆਪਣੇ ਸਾਥੀ ਸੱਜਣ ਹੈਗੇ ਆ, ਸਹਿਯੋਗ ਦਿੰਦੇ ਆ, ਵਾ ਕੇ ਵੀਰ ਦੀ ਸਾਰ ਲਓ ਯਾਰ। ਇਹ ਪਿੰਡ ਮੁਹਾਰਕੇ ਆ, ਫਾਜ਼ ਜ਼ਿਲ੍ਹਾ ਫਾਜ਼ਿਲਕਾ ਦੇ, ਫਾਜ਼ਿਲਕਾ ਦੇ ਨਾਲ ਪਿੰਡ ਮੁਹਾਰਕੇ ਆ। ਇਹਨਾਂ ਵਿਚਾਰਿਆਂ ਦਾ ਦੋਨਾਂ ਦਾ ਮਕਾਨ ਦੇਖੋ ਅੱਜ ਡਿੱਗ ਪਿਆ, ਹੜ੍ਹ ਦੇ ਹੜ੍ਹਾਂ ਦੀ ਮਾਰ ਦੇ ਨਾਲ ਇਹ ਡਿੱਗ ਪਿਆ ਤੇ ਇਹ ਵਿਚਾਰੇ ਨਾ ਕਿਸੇ ਦੇ ਘਰੇ ਰਹਿ ਰਹੇ ਆ। ਤੇ ਜਿੰਨੇ ਸਾਥੀ ਸੱਜਣ ਆ ਮੇਰੇ ਮੇਰੀ ਉਹਨਾਂ ਨੂੰ ਬੇਨਤੀ ਆ ਵੀ ਇਹਨਾਂ ਦੀ ਆ ਕੇ ਸਾਰ ਲਓ। ਅਸੀਂ ਜਿੰਨੇ ਜੋਗੇ ਹੈਗੇ ਇਹਨਾਂ ਦੀ ਹੈਲਪ ਕਰਾਂਗੇ। ਅਸੀਂ ਹੁਣ ਆ ਦੇਖ ਕੇ ਚੱਲੇ ਆ, ਨੈਕਸਟ ਟਾਈਮ ਆ ਦੋ ਤਿੰਨ ਦਿਨਾਂ ਨੂੰ ਅਸੀਂ ਆਵਾਂਗੇ ਤੇ ਜੋ ਵੀ ਅਸੀਂ ਇੱਕ ਤਾਂ ਚਾਰਾ ਲੈ ਕੇ ਆਉਣਾ ਤੇ ਇੱਕ ਆ ਵੀਰ ਦੀ ਜੋ ਵੀ ਜਿੰਨੀ ਵੀ ਹੋਈ ਸਾਡੇ ਕੋਲੋਂ ਜਿੰਨੀ ਸਹਾਇਤਾ ਹੋਈ ਅਸੀਂ ਕਰਾਂਗੇ। ਪਿੰਡ ਮੁਹਾਰਕੇ ਤੇ
ਬਾਕੀ ਭੈਣ ਜੀ ਇੱਧਰ, ਬਾਕੀ ਭੈਣ ਜੀ ਤੁਸੀਂ ਦੱਸ ਦਿਓ ਮਾੜਾ ਜਿਹਾ ਵੀ ਕਿੱਥੋਂ ਦੇ ਹਾਲਾਤ ਆ ਤੁਹਾਡੇ।
ਹਾਂਜੀ ਭੈਣ ਜੀ, ਤੁਸੀਂ ਦੱਸੋ ਮਾੜਾ ਜਿਹਾ ਵੀ ਕੀ ਹਾਲਾਤ ਆ ਤੁਹਾਡੇ ਇੱਥੋਂ ਦੇ, ਕੀ ਤੁਹਾਡਾ
ਹਾਂ, ਅਸੀਂ ਮਾੜਾ ਦੱਸਿਓ।
ਵੀਰ ਮੇਰਾ, ਜਿਹੜੇ ਹੀ ਆਉਂਦੇ ਨੇ ਫੋਟੋ ਕਰਕੇ ਚਲੇ ਜਾਂਦੇ ਨੇ, ਕੁਛ ਵੀ ਨਹੀਂ ਇੱਥੇ ਦੇ ਕੇ ਜਾਂਦੇ, ਨਾ ਕੁਛ ਦੱਸ ਕੇ ਜਾਂਦੇ, ਬਸ ਫੋਟੋ ਹੀ ਕਰਕੇ ਚਲੇ ਜਾਂਦੇ
ਮਕਾਨ?
ਚਾਹੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਮਤਲਬ ਕੋਈ ਆਇਆ ਕਿ ਭਾਈ ਜਿਹਨਾਂ ਕੋਈ ਦੇਖ ਰੇਖ ਕੀਤੀ ਹੋਵੇ ਭਾਈ?
ਨੇ।
ਹਾਂ।
ਆਉਂਦੇ ਨੇ ਤੇ ਬਸ ਵੇਖ ਕੇ ਚਲੇ ਜਾਂਦੇ ਨੇ।
ਫੋਟੋ ਖਿੱਚ ਕੇ ਚਲੇ ਜਾਂਦੇ ਨੇ, ਕੋਈ ਦੱਸਦੇ ਨਹੀਂ ਵੀ ਆਹ
ਹਾਂ,
ਕੋਈ ਗੱਲ ਨਹੀਂ ਬਾਈ ਜੀ।
ਉਹਨਾਂ ਦਾ ਬਈ ਮੋ- ਵੋਟਾਂ ਦੇ ਨਾਲ ਮਕਸਦ ਸੀਗੇ, ਉਹਨਾਂ ਨੇ ਵੋਟਾਂ ਲਈਆਂ ਹੋਈਆਂ। ਹੁਣ ਉਹ ਗੇੜਾ ਮਾਰਦੇ ਆ, ਵੀਡੀਓ ਪਾ ਕੇ ਲੈ ਜਾਂਦੇ ਆ, ਪਰ ਕੋਈ ਧਿਆਨ ਹੈ ਨਹੀਂ ਸਾਡੇ ਮਜ਼ਦੂਰਾਂ ਨੂੰ, ਕੋਈ ਧਿਆਨ ਨਹੀਂ।
ਸਹੀ ਗੱਲ, ਸਹੀ ਗੱਲ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੀ ਸਾਰ ਲਈ ਜਾਵੇ। ਜਦੋਂ ਵੋਟਾਂ ਵੇਲੇ ਧੱਕੇ ਖਾਂਦੇ ਇੱਥੇ ਆ ਕੇ ਗਲੀਆਂ ਦੇ ਵਿੱਚ, ਤੇ ਹੁਣ ਵੀ ਆ ਕੇ ਇਹਨਾਂ ਦੇ ਘਰ ਡਿੱਗੇ ਪਏ ਆ, ਪਾਣੀ ਦੀ ਮਾਰ ਬੜੀ ਹੈ, ਤੇ ਤੁਸੀਂ ਆ ਕੇ ਇਹਨਾਂ ਦੀ ਸਾਰ ਲਓ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ।
ਮੇਰੀ ਬੇਨਤੀ ਆ ਮਨਕੀਰਤ ਔਲਖ ਨੂੰ ਵੀ ਵੀ ਬਾਈ ਜੀ ਮਨਕੀਰਤ ਔਲਖ ਜੀ ਇੱਧਰ ਵੀ ਆਓ, ਪਿੰਡ ਮੁਹਾਰ ਕੇ ਵੀ ਗੇੜਾ ਮਾਰੋ। ਦੋਨੇ ਭਰਾ ਵਿਚਾਰੇ ਕਿਸੇ ਦੇ ਘਰੇ ਰਹਿ ਰਹੇ ਆ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਵੀ ਬਾਈ ਜੀ ਤੁਸੀਂ ਜਿੱਥੇ ਵੀ ਹੈਗੇ ਆ, ਜਿਵੇਂ ਵੀ ਚਲੋ ਇਹਨਾਂ ਦੀ ਆ ਕੇ ਸਾਰ ਲਓ। ਤੁਸੀਂ ਬਹੁਤ ਵੱਡੀ ਸੇਵਾ ਜਿਹੜੀ ਨਿਭਾ ਰਹੇ ਆ ਤੇ ਇਹਨਾਂ ਦੀ ਵੀ ਆ ਕੇ ਸਾਰ ਲਓ, ਇਹਨਾਂ ਦੀ ਵੀ ਜਿਹੜੀ ਤੁਹਾਨੂੰ ਅਸੀਸ ਇਹਨਾਂ ਦੀ ਵੀ ਲੱਗੂਗੀ। ਇਹ ਦੋਨੇ ਭਰਾ ਵਿਚਾਰੇ ਕਿਸੇ ਦੇ ਘਰੇ ਆਪਦਾ ਪਰਿਵਾਰ, ਆਪਦੇ ਛੋਟੇ ਛੋਟੇ ਬੱਚੇ ਲੈ ਕੇ ਕਿਸੇ ਦੇ ਘਰੇ ਰਹਿ ਰਹੇ, ਇਹਨਾਂ ਦਾ ਸਾਰਾ ਮਕਾਨ ਡਿੱਗ ਪਿਆ ਹੜ੍ਹਾਂ ਦੇ ਨਾਲ।
ਆ ਦੇਖੋ ਜੀ ਮਕਾਨ।
ਤੇ ਤੁਸੀਂ ਮੇਰੇ ਭਰਾ, ਵੱਡੇ ਭਰਾ ਮੇਰੇ, ਇਹਨਾਂ ਦੀ ਆ ਕੇ ਸਾਰ ਲਓ।
ਹਾਂ ਵੀਰੇ, ਸਾਡੇ ਤੁਸੀਂ ਅੱਗੇ ਜਾ ਕੇ
ਆ ਦੇਖੋ ਇਹਨਾਂ ਦਾ ਸਾਰਾ ਮਕਾਨ ਡਿੱਗ ਪਿਆ, ਛੋਟੇ ਛੋਟੇ ਬੱਚੇ ਇਹਨਾਂ ਦੇ, ਤੇ ਉਹ ਬੱਚੇ ਵਿਚਾਰੇ ਬੱਚੇ ਲੈ ਕੇ ਕਿਸੇ ਦੇ ਘਰੇ ਰਹਿ ਰਹੇ ਆ।
ਚਲੋ
ਤੇ ਇਹਨਾਂ ਦੀ ਵੀਰ ਬਣ ਕੇ ਸਾਰੇ ਸਾਰ ਲਓ।
ਕੋਈ ਗੱਲ ਨਹੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਜੀ।
ਤੇ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਜ਼ਰੂਰ ਇਹਨਾਂ ਦੀ ਮਦਦ ਕਰਾਂਗੇ।
ਹੁਣ ਜਦੋਂ ਵੀ ਆਵਾਂਗੇ ਬੇਫਿਕਰ ਹੋ ਜਾਓ, ਠੀਕ ਹੈ?
ਹਾਂ, ਅੱਗੇ ਵੀਰੇ ਵੇਖ ਲਓ ਸਾਡੇ ਤਾਂ ਨਾ
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਬੇਨਤੀ ਹੈ।
ਕੋਈ ਗੱਲ ਨਹੀਂ ਭੈਣ ਜੀ। ਸਾਰਾ ਦੇਖ ਲੈ, ਸਾਰਾ ਡਿੱਗਿਆ ਪਿਆ।
ਬਾਕੀ ਬਾਕੀ ਨਾ ਆਹ ਦੇਖ ਲਓ, ਆਹ ਦੇਖ ਲਓ, ਬਾਕੀ ਜਿਹੜੇ ਲੋਕ ਆਉਂਦੇ ਆ।
ਕੋਈ ਨਹੀਂ ਭੈਣੇ, ਅਸੀਂ ਜਿੰਨੇ ਜੋਗੇ ਹੋਏ ਨਾ, ਐ ਨਹੀਂ ਕੋਈ, ਅਸੀਂ ਜਿੰਨੇ ਜੋਗੇ ਹੋਏ ਕਰਕੇ ਜਾਵਾਂਗੇ ਮਦਦ।
ਬਾਈ ਬਲਕਾਰ, ਆਓ ਜੀ, ਮੜਾ ਵੇਖਿਓ ਉਹਨਾਂ ਦੇ ਇੱਧਰ ਬਾ ਅੰਦਰ ਲੈ।
ਹਾਂ ਵੀਰੇ, ਅੱਗੇ ਚਲੇ ਜਾਓ।
ਆ ਵੇਖੋ ਹਾਲਾਤ ਯਾਰ।
ਆ ਤਰਪਾਲ ਦੀ ਬਣਾਓ।
ਆ ਦੇਖੋ ਬਾਈ ਜੀ, ਮਕਾਨ ਇਹਨਾਂ ਦਾ ਡਿੱਗਿਆ ਤੇ ਇਹ ਵਿਚਾਰੇ ਤਰਪਾਲ ਲਾ ਕੇ ਤਰਪਾਲ ਲਾ ਕੇ ਇੱਥੇ ਪੈਂਦੇ ਆ ਬਾਹਰ ਮੱਛਰ ਦੇ ਵਿੱਚ, ਬੱਚਿਆਂ ਨੂੰ ਲੈ ਕੇ ਮੱਛਰ ਦੇ ਵਿੱਚ ਸਾਰੇ ਇੱਥੇ ਰਹਿੰਦੇ ਆ।